ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਛਾ ਜੀ, ਅਸੀਂ ਆਏ ਆਂ ਟਾਹਣੀਆਂ ਬੰਨ੍ਹਣ ਜਿਹੜੀਆਂ ਮਤਲਬ ਆਹ ਜਿਹੜੀਆਂ ਹੁੰਦੀਆਂ ਇਹਨਾਂ ਨੂੰ ਕੀਵੀ ਦੀਆਂ। ਮੇਰੇ ਨਾਲ ਆਇਆ ਚੀਤਾ। ਅੱਜ ਦਾ ਵਲੌਗ ਇਹ ਅਸੀਂ ਬਣਾਉਣ ਜਾ ਰਹੇ ਹਾਂ ਕਿ ਹੁਣ ਵੱਜ ਗਏ 12:30, ਮਤਲਬ ਰੋਟੀ ਦਾ ਟਾਈਮ ਹੋ ਗਿਆ, ਬ੍ਰੇਕਫਾਸਟ ਦਾ, ਮਤਲਬ ਦੁਪਹਿਰੇ ਖਾਂਦੇ ਹੁੰਦੇ ਅਸੀਂ ਇੰਡੀਆ ਦੇ ਹਿਸਾਬ ਨਾਲ। ਤੇ ਅੱਜ ਤੁਹਾਨੂੰ ਦੱਸਾਂਗੇ ਅਸੀਂ ਕਿੱਦਾਂ ਮਤਲਬ ਰਾਤ ਦੀ ਰੋਟੀ ਪਕਾ ਕੇ ਰੱਖੀ ਦੀ ਆ ਤੇ ਉਹੋ ਹੀ ਅਸੀਂ ਕਿੱਟ ਵਿੱਚ ਰਾਤ ਹੀ ਬੰਨ੍ਹ ਕੇ ਰੱਖ ਲੈਣੀ ਆ ਤੇ ਜਿਹੜੀ ਹੁਣ ਆਣ ਕੇ ਖਾਣੀ ਆ। ਅੱਜ ਤੁਹਾਨੂੰ ਦਿਖਾਉਣੇ ਆ ਰੋਟੀ ਸਾਡੀ ਰਾਤ ਦੀ ਬਚੀ ਹੋਈ, ਜੋ ਕਿ ਖੇਤਾਂ ਵਿੱਚ ਕੰਮ ਕਰ ਲਏ ਅਸੀਂ। ਤੇ ਆਹ ਕੀਵੀ ਚ ਕੰਮ ਕਰਦੇ ਹੋਏ ਆ, ਟਾਹਣੀਆਂ ਬੰਨ੍ਹਦੇ ਹੋਏ ਆ, ਸੀੜ੍ਹੀਆਂ। ਬਾਕੀ ਤੁਹਾਨੂੰ ਰੋਟੀ ਖਾਂਦੇ ਦਿਖਾਉਣੇ। ਇਹ ਸਾਡਾ ਟਿਫਨ ਸਬਜ਼ੀ ਵਾਲਾ ਆ, ਰੋਟੀ, ਔਰ ਰਗਾਸੀ ਵੀ ਆਪਣਾ ਰੋਟੀਆਂ ਖੋਲ੍ਹਦੇ ਹੋਏ ਦੇਖ ਲਓ। ਆਹ ਅਸੀਂ ਕੱਲ੍ਹ ਜਿਵੇਂ ਰਾਤ ਅਸੀਂ ਸਬਜ਼ੀ ਬਣਾ ਕੇ ਰੱਖ ਲੈਣੀ ਤੇ ਇਦਾਂ ਲੈ ਆਉਣੀ ਆ। ਲਓ ਜੀ, ਅਸੀਂ ਬਣਾਈ ਹੈ ਕੜ੍ਹੀ, ਬਾਬਿਆਂ ਵਾਲੀ ਕੜ੍ਹੀ। ਆਹ ਰਾਤ ਦੀਆਂ ਰੋਟੀਆਂ ਇਦਾਂ ਅਸੀਂ ਬੰਨ੍ਹ ਕੇ ਰੱਖੀਆਂ ਹੁੰਦੀਆਂ। ਤੇ ਹਾਂ, ਇਹੋ ਹੀ ਅਸੀਂ ਰਾਤ ਨੂੰ ਕਿੱਟ 'ਚ ਪਾ ਲਈ ਦੀਆਂ ਬਈ, ਸਿੱਧੀ ਗੱਲ ਆ। ਇਹਦਾ ਇਹ ਨਾ ਮਤਲਬ ਸਮਝੋ ਕਿ ਅਸੀਂ ਆਹ ਤੁਹਾਨੂੰ ਦਿਖਾਉਂਦੇ ਪਏ ਆਂ, ਇਹਦਾ ਇਹ ਮਤਲਬ ਕਿ ਇਟਲੀ ਦੀ ਸੱਚਾਈ ਦਿਖਾ ਰਹੇ ਆਂ ਕਿ ਇਟਲੀ ਵਿੱਚ ਕੀ ਕਰਨਾ ਆਪਾਂ ਖੇਤਾਂ 'ਚ ਜੋ ਕੰਮ ਕਰਦੇ ਆਣ ਕੇ ਨਾ, ਤੇ ਸਾਨੂੰ ਐਦਾਂ ਦੀ ਰੋਟੀ ਖਾਣੀ ਪੈਂਦੀ ਆ, ਜੋ ਕਿ ਆਪਾਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਜਿੱਦਾਂ ਖਾਂਦੇ ਆ। ਆਹ ਰੋਟੀਆਂ ਆਪਣੀਆਂ ਰਾਤ ਦੀਆਂ ਇਦਾਂ ਦੀਆਂ ਖਾਣੀਆਂ। ਤੇ ਵੀਰ ਮੇਰੇ ਨੇ ਲਿਆਂਦੀ ਹੈ ਚਣਿਆਂ ਦੀ ਸਬਜ਼ੀ, ਕਾਬਲੀ ਛੋਲੇ। ਤੇ ਐਦਾਂ ਹੀ ਅਸੀਂ ਬਹਿ ਕੇ ਰੋਟੀ ਖਾਣੀ ਬਈ ਖੇਤਾਂ ਦੇ ਵਿੱਚ, ਅੱਧਾ ਘੰਟਾ ਮਿਲਣਾ ਸਾਨੂੰ ਰੋਟੀ ਖਾਣ ਲਈ। ਬਾਕੀ ਹੁਣ ਅਸੀਂ ਰੋਟੀ ਖਾ ਕੇ ਬਾਅਦ ਚ ਕਰਦੇ ਗੱਲ। ਆਹ ਸਾਡਾ ਹੁਣ ਅਸਲਾ ਪਿਆ ਜੀ, ਇਹ ਅਸਲਾ ਲੈ ਕੇ ਹੀ ਹੁਣ ਅਸੀਂ ਕੰਮ ਕਰਨਾ। ਦੇਖੋ, ਵੇਖੋ, ਇਹਨਾਂ ਨਾਲ ਫਿਰ ਆਹ ਜਿਹੜੀਆਂ ਸੀੜ੍ਹੀਆਂ ਜਿਵੇਂ ਕਿ ਆਹ ਸੋਟੀਆਂ, ਇਹ ਸਾਰੀਆਂ ਬਣਨੀਆਂ ਇਦਾਂ। ਦੇਖੋ, ਇਦਾਂ ਬਣਨੀਆਂ ਪੂਰੀਆਂ ਲਾਈਨ ਸਿਰ ਤੇ। ਦਾ ਚੀਤਾ ਰਗਾਸੀ ਆ ਰਿਹਾ ਹੁਣ। ਹੁਣ ਬਸ ਅਸੀਂ ਕੰਮ ਚਾਲੂ ਕਰਨ ਲੱਗੇ ਆਂ, ਇਹਨਾਂ ਨੂੰ ਬੰਨ੍ਹਣ ਲੱਗੇ ਆਂ ਆਪਣੇ ਲੱਕਾਂ ਦੇ ਨਾਲ, ਫਿਰ ਚੱਲੇਗਾ ਕੰਮ। ਹੁਣ ਤਿਆਰ ਹੋ ਗਏ ਆਂ ਅਸੀਂ, ਪਾ ਲਈਆਂ ਹੁਣ ਵੇਖੋ ਪੇਟੀਆਂ ਬੰਨ੍ਹ ਲਈਆਂ। ਬਸ ਹੁਣ ਲੱਗਣ ਲੱਗੇ ਆਂ ਬਸ ਕੰਮ ਤੇ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆਂ ਕਿ ਕਿੱਦਾਂ ਸੀੜ੍ਹੀਆਂ ਬੰਨ੍ਹੀ ਦੀਆਂ। ਆਪਾਂ ਜੋ ਲੱਗੇ ਮਾਰਨੇ ਇਸ ਤਰ੍ਹਾਂ ਥੋੜ੍ਹਾ ਲਾਗੇ ਕਰੋ ਕਰ ਲਿਆ। ਅੱਜ ਦੇਖੋ, ਮਸ਼ੀਨ ਇਸ ਤਰ੍ਹਾਂ ਚਲਾਣੀ ਹੈ, ਰਾਈਟ ਹੈਂਡ ਨਾਲ ਫੜਨੀ ਹੈ।
ਇਦਾਂ ਫੜ ਫੜ ਕੇ ਟਾਹਣੀਆਂ ਨੂੰ ਇੱਥੇ ਤਾਂ ਕਰਨਾ, ਦਿਖਾ ਇਹਨਾਂ ਨੂੰ ਮਾੜਾ ਜਿਹਾ, ਜਿਹਨੇ ਨਵੇਂ ਨੇ ਆਉਣਾ ਨਾ, ਉਹਨੂੰ ਪਤਾ ਲੱਗੇ ਕਿ ਕਿੱਦਾਂ ਆਪਾਂ ਲੈਗ ਮਾਰਨੇ ਆ, ਮਤਲਬ ਕਿੱਦਾਂ ਆਪਾਂ ਟਾਹਣੀਆਂ ਬੰਨ੍ਹਣੀਆਂ। ਪੰਜਾਬੀ 'ਚ ਆਪਾਂ ਆਖਣਾ ਟਾਹਣੀਆਂ ਬੰਨ੍ਹਣੀਆਂ, ਇਹਦੇ ਕਹਿੰਦੇ ਲੈਗ ਹੈ। ਆਹ ਵੇਖੋ, ਇਸ ਤਰ੍ਹਾਂ ਟਾਹਣੀਆਂ ਮਤਲਬ ਕਰਨੀਆਂ ਪੱਧਰੀਆਂ। ਇਸ ਤਰ੍ਹਾਂ ਆਪਾਂ ਬਸ ਇਹ ਮਸ਼ੀਨ ਹੁੰਦੀ ਹੈ, ਜਾਂ ਪਿਸਤੌਲ ਨਹੀਂ ਚਲਾਈਦਾ ਗੋਲੀ। ਇਹ ਵੇਖੋ, ਆਹ ਧਾਗਾ ਜਿਹੜਾ ਇਹਨੇ ਟਾਹਣੀ ਨੂੰ ਬੰਨ੍ਹ ਦੇਣਾ। ਤੇ ਇਹ ਹੁੰਦਾ ਨਾਲ ਉਹਨਾਂ ਨੇ ਦਿੱਤਾ ਹੁੰਦਾ ਗੋਲ ਜਿਹਾ ਬਣਾ, ਨਾਲ ਆਪਣੇ ਸੰਦ ਸਮਾਨ ਰੱਖਣਾ ਪੈਂਦਾ। ਮੇਰੇ ਵੀਰ, ਜਿਹਨੇ ਵੀ ਇਟਲੀ ਆਉਣਾ ਤੇ ਆਹ ਕੰਮ ਕਰਨਾ ਪੈਣਾ ਆਣ ਕੇ। ਤੇ ਰੋਟੀ ਪਾਣੀ ਦਾ ਵੀ ਤੁਹਾਨੂੰ ਪਤਾ ਹੀ ਆ, ਦੱਸਿਆ ਕਿ ਕਿੱਦਾਂ ਆਪਾਂ ਰੋਟੀ ਰਾਤ ਲਾਹ ਕੇ ਰੱਖ ਲੈਣੀ ਆ ਤੇ ਮੁੜ ਕੇ ਆਪਾਂ ਨੂੰ ਉਹੀ ਬਹੀਆਂ ਰੋਟੀਆਂ ਖਾਣੀਆਂ ਪੈਣੀਆਂ, ਸਹੀ ਹੈ ਨਾ? ਤੇ ਜਿਹੜਾ ਮੇਰਾ ਵੀਰ ਚੰਗੀ ਵਧੀਆ ਰੋਟੀ ਖਾਂਦਾ ਪਿਆ ਨਾ, ਉਹ ਨਾ ਹੀ ਆਵੇ, ਚੰਗੀ ਗੱਲ ਆ। ਤੇ ਇਹਦੇ ਨਾਲੋਂ ਚੰਗਾ ਇੱਥੇ ਹੀ ਕੰਮ ਕਰ ਲਓ, ਬਹੁਤ ਔਖਾ ਹੈ ਕੰਮ। ਚਲੋ ਮੇਰੇ ਵੀਰੋ, ਚਲੋ ਕਮਾਈ ਕਰਨ ਆਉਂਦੇ ਆ, ਕਮਾਈ ਕਰਨੀ ਪੈਣੀ ਆ, ਮਿਹਨਤ ਕਰਨੀ ਪੈਣੀ ਆ, ਮਿਹਨਤ ਨਾਲ ਹੀ ਆਪਾਂ ਨੂੰ ਫਲ ਮਿਲਣਾ, ਸਹੀ ਹੈ ਨਾ? ਔਰ ਇਦਾਂ ਹੀ ਆਪਾਂ ਨੂੰ ਵਧੀਆ ਵਧੀਆ ਤੁਹਾਨੂੰ ਮਤਲਬ ਵਲੌਗ ਆਉਂਦੇ ਰਹਿਣਗੇ ਤੇ ਪਿਆਰ ਦਿੰਦੇ ਰਹੋ। ਮੇਰੇ ਨਾਲ ਹੈ ਜੀਤਾ ਤੇ ਅਸੀਂ ਦੋਵੇਂ ਲੱਗੇ ਹੋਏ ਹਾਂ ਹੁਣ ਕੰਮ ਤੇ। ਚਲੋ ਸਾਡਾ ਮਾਲਕ ਜਾ ਚੁੱਕਾ ਤੇ ਐਵੇਂ ਮੁੜ ਕੇ ਬਾਅਦ ਚ ਸਾਨੂੰ ਕਹਵੇ ਨਾ ਕੁਝ, ਤੇ ਅਸੀਂ ਲੱਗਣ ਲੱਗੇ ਕੰਮ ਤੇ। ਰੱਬ ਰਾਖਾ, ਮਿਲਦੇ ਆ ਬਾਅਦ ਚ।